ਸਰਿੰਦੇ 2 ਵਰੀ ਕਾਰੇ ਫਿਰ ਰੇਲ ਲੱਤੀ ਹੈ ਹੱਥ ਤੱਕ ਜੋੜੇ ਸੀਗੇ ਕੋ ਪੁੱਤ ਕੋ ਕਹਿਣਾ ਮਾਰ ਜਾਂ ਮਾਰ ਜਾਂ ਇਹ ਦਿੱਤ ਨੇ ਇਸੇ ਇੱਕ ਆਦ ਕੀ ਤੇ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪੀਂ ਰ ਨਿੱਕੀ ਕੁੜੀ ਨੇ ਕਹਿੰਦੀ ਪਾਪਾ ਕਰਨਾ ਆਪਣੇ ਨਾਲ ਕਿਉਂ ਕੀ ਦੇਸਾ ਕੁੜੀ ਨੇ ਕਹਿੰਦੀ ਪਾਪਾ ਪਾਣਾ ਕੁਝ ਦੇਣਾ ਚਾਹੁੰਦੇ ਹੋ ਕੌਣ ਆਪਣੀ ਪ੍ਰੀਤ ਜਨਾ ਨੂੰ ਤੇ ਰਹਾ ਹੱਥ ਜੋੜੇ ਮੈਂ ਆ ਪੁੱਤ ਲੈਣਾ ਇਹਦੇ ਤੋਂ ਇੱਕ ਡੇਢ ਮਹੀਨਾ ਮੈਨੂੰ ਮੇਰੇ ਦਫਤਰ ਤੱਕ ਵੀ ਪਤਾ ਨਾ ਆਪ ਵੀ ਨਹਿ ਤਿਸਾਲ ਮਾਰਨ ਗਿਆ ਮੈਂ ਆ ਪੁੱਤ ਸਮਝ ਗਿਆ ਮੈਂ ਕੀ ਪਤਾ ਡਾਰੀ ਜਾਂਦਾ ਫਰੋਂ ਦੇਖਾਂ ਫਿਰ ਕੀ ਹੋਇਆ ਫਿਰ ਜਦੋਂ ਮੈਂ ਉਧਰ ਆਇਆ ਮੈਂ ਕਿਹਾ ਪਤਾ ਆਪੀ ਕਾਰਾ ਕੀਤਾ ਕਹਿੰਦੀ ਮੈਂ ਆਪਣੇ ਕਰਨਾ ਜੋ ਤੁਹਾਡੇ ਤੋਂ ਹੁੰਦਾ ਕਿਹੜੀ ਨਹਿਰਾਂ ਸਟਾ ਕੁਰੀ ਮੈਂ ਆਪਣਾ ਮੋਗਾ ਰੋਪੇ ਪਾਸ ਦੇ ਹਸਪਤਾਲ ਵੀ ਤਾਂ ਕਿਵੇਂ ਸਟਾ ਮੈਂ ਪੂਰਾ ਸੁਬੰਨੇ ਆਂਦੇ ਆਂ ਮੈਂ ਆਪੇ ਸਾਰਿੰਦੇ ਦੋ ਵਰੀ ਕਾਰੇ ਅਸੀਂ ਦੇ ਲੱਤੇ ਹੀ ਅੱਖਾਂ ਤੇ ਜੋੜੇ ਸੀਗੇ ਕੋ ਪੁੱਤ ਕੋ ਕਹਿਣਾ ਮਾਰਨ ਜਾਂ ਮੰਜਾ ਇਹ ਜਿੱਦ ਨੇ ਅਸੀਂ ਇੱਕ ਆਦ ਕੀਤਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆ ਕਰਨਾ ਆਪਣੇ ਨਾਲ ਜੀ ਕਿ ਦੱਸ ਕੁੜੀ ਨੇ ਕਹਿੰਦੀ ਪਾਪਾ ਪਾਣਾ ਕੁਝ ਦੇਣਾ ਚਾਹੁੰਦੇ ਨੇ ਕੌਣ ਆਪਣੀ ਪ੍ਰੀਤ ਜਿਨਾ ਨੂੰ ਫੇਰ ਰੋਹ ਹੱਥ ਜੋੜੇ ਮੈਂ ਆਹ ਕੁੱਤ ਦੇ ਲੈ ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ ਹੈ ਮੈਂ ਆਪ ਵੀ ਨਹਿਰ ਪਿਸਾਲ ਮਾਰਨ ਗਿਆ ਮੈਂ ਆਹ ਕੁੱਤ ਸਮਝ ਗਿਆ ਮੈਂ ਕੀ ਪਤਾ ਡਾਰੀ ਜਾਂਦਾ ਪਰ ਉਹ ਦੇਖਦਾ ਫੇਰ ਕੀ ਹੋਇਆ ਫੇਰ ਜਦ ਮੈਂ ਉੱਧਰ ਆਇਆ ਮੈਂ ਕਹਿੰਦਾ ਪਤਾ ਕੀ ਤਾਰਾ ਕੀਤਾ ਕੈਂਪਿੰਗ ਮੈਂ ਕਰਨੇ ਕਰਨਾ ਬਿਓ ਤੁਹਾਡੇ ਕੋਲ ਹੁੰਦਾ ਕਿਹੜੀ ਨਹਿਰਾਂ ਸਟੱਗ ਗਈ ਨਾ ਆਪਣਾ ਮੋਗਾ ਰੋਪੇ ਪਾਸ ਜੇ ਉਸਕੀ ਤੋਂ ਗਈ ਤਾਂ ਕਿਵੇਂ ਸਟਾ ਕੁਆਸੇ ਤੋਂ ਬੰਨੇ ਆਂਦੇ ਹਾਂ ਨਾ ਆਪੇ